ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਹਾਨੂੰ ਪਤਾ ਹੀ ਹੈ ਕਿ ਜੋ ਮੰਡ ਖੇਤਰਾਂ ਦੇ ਵਿੱਚ ਪਾਣੀ ਦੀ ਸਮੱਸਿਆ ਜੋ ਬਣੀ ਹੋਈ ਹੈ, ਉਸ ਨੂੰ ਮੁੱਖ ਰੱਖਦੇ ਹੋਏ ਪਿੰਡ ਟਾਂਡੀ ਦਾਖਲੀ ਦੇ ਸੇਵਕ ਜਥੇ ਵੱਲੋਂ ਗੁਰੂ ਨਗਰੀ ਡੇਰਾ ਬਾਬਾ ਨਾਨਕ ਰਮਦਾਸ ਦੇ ਹੜ੍ਹ ਪੀੜਤ ਪਿੰਡਾਂ ਵਿੱਚ ਲੰਗਰਾਂ ਦੀ ਸੇਵਾ, ਪਸ਼ੂਆਂ ਲਈ ਚੋਕਰ, ਬੱਚਿਆਂ ਦੇ ਖਾਣ ਵਾਲੀਆਂ ਵਸਤਾਂ, ਪਾਣੀ, ਤਰਪਾਲਾਂ ਤੇ ਲੋਈਆਂ ਦੀ ਸੇਵਾ ਕੀਤੀ ਗਈ। ਤੇ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਪਿੰਡ ਟਾਂਡੀ ਦਾਖਲੀ ਦੇ ਸੇਵਕਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਡੇ ਕੋਲ ਵੀਰ ਆਏ ਨੇ ਪਿੰਡ ਪਿੰਡ ਟਾਂਡੀ,
ਪਿੰਡ ਟਾਂਡੀ ਦਾਖਲੀ, ਜ਼ਿਲ੍ਹਾ ਕਪੂਰਥਲਾ ਤੋਂ ਜੀ।
ਹਾਂਜੀ,
ਇਹ ਪਿੰਡ ਵੱਲੋਂ, ਐਨ ਆਰ ਆਈ ਭਰਾਵਾਂ ਵੱਲੋਂ ਤੇ ਪਿੰਡ ਦੀ ਸਾਧ ਸੰਗਤ ਵੱਲੋਂ ਦੇ ਸਹਿਯੋਗ ਦੇ ਨਾਲ ਜੋ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਪਾਂ ਆਏ ਹਾਂ। ਤੇ ਇਸ ਪਿੰਡ ਇਸ ਪਿੰਡ ਦੇ ਆਪਾਂ ਹਾਲਾਤ ਦੇਖੇ, ਪਿੰਡ ਧਰਮਾਪੁਰ, ਧਰਮਾਬਾਦ ਪਿੰਡ ਆਪਾਂ ਆਏ ਹਾਂ ਤੇ ਇਹ ਪਿੰਡ ਦੇ ਹਾਲਾਤ ਦੇਖੇ।
ਪਿੰਡ ਧਰਮਾਬਾਦ, ਧਰਮਾਬਾਦ।
ਆ ਦੇਖੋ, ਰੋਡ ਦੇ ਨਾਲ ਤੂੜੀ ਇੱਧਰ।
ਇਹ ਗੁਰੂ ਪਿਆਰਿਓ, ਪਾਣੀ ਦੇ ਨਾਲ ਆ ਇੱਥੇ ਪਾਣੀ ਤੂੜੀ ਦੀ ਢੇਰ ਲੱਗੀ ਸੀਗੀ ਜਿਹੜੀ ਰੁੜ ਚੁੱਕੀ ਆ। ਤੇ ਇਹ ਜਿਹੜੇ ਭਾਜੀ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਦੋ ਮੰਗਾਈਆਂ, ਜਿਹੜੀਆਂ ਤੁਸੀਂ ਲੈਂਦੀਆਂ ਵੇਖ ਸਕਦੇ ਹੋ। ਤੇ ਇਹ ਸਾਡੇ ਵੀਰ ਆਏ ਨੇ ਚੌਕਰ ਲੈ ਕੇ, ਤੇ ਇਹ ਹੁਣ ਇਹਨਾਂ ਦੀ ਜਿੰਨੀ ਵੀ ਸਮਰੱਥਾ ਵਾ ਉਹਦੇ ਹਿਸਾਬ ਨਾਲ ਇਹਨਾਂ ਕੋਲ ਬਾਈ ਡੰਗਰ ਦੱਸਣ ਦੇ ਨੇ ਇਕੱਲੇ ਉਹ ਡੇਰੇ ਕੋਲ, ਜਿਹੜਾ ਸਾਹਮਣੇ ਤੁਸੀਂ ਡੇਰਾ ਵੇਖ ਰਹੇ ਹੋ, ਉਹਨਾਂ ਕੋਲ ਬਾਈ ਡੰਗਰ ਨੇ। ਤੇ ਇਹ ਆਪਣੀ ਸਮਰੱਥਾ ਅਨੁਸਾਰ ਇਹਨਾਂ ਨੂੰ ਆਪਣੀ ਸੇਵਾ ਜਿਹੜੀ ਆ ਚੌਕਰ ਦੀ ਕਰ ਰਹੇ ਨੇ। ਤੇ ਇਹ ਪਿੰਡ ਧਰਮਾਬਾਦ ਆ। ਇਹਨਾਂ ਨੂੰ ਮਤਲਬ ਹੋਰ ਵੀ ਜਿਹੜੇ ਕਿਸਾਨ ਹੈਗੇ ਨੇ ਜਿੰਨਾਂ ਦੇ ਪ੍ਰਭਾਵਿਤ ਨੇ, ਉਹਨਾਂ ਨਾਲ ਵੀ ਮਿਲਾਇਆ ਜਾਊਗਾ ਤੇ ਆਪਣੀ ਲੋੜ ਅਨੁਸਾਰ ਜਿਹੜੀ ਆ ਉਹ ਚੌਕਰ ਦੀ ਸੇਵਾ ਕਰਕੇ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਇਹਨਾਂ ਦਾ ਰਹਿ ਗਿਆ ਵਿੱਚ।
ਕੋਈ ਨਹੀਂ, ਕੋਈ ਨਹੀਂ।
ਗੁਰੂ ਪਿਆਰੋ, ਜਿੱਦਾਂ ਇਹ ਵੀ ਸੇਵਾ ਕਰ ਰਹੇ ਨੇ, ਇਸੇ ਤਰ੍ਹਾਂ ਹੀ ਸਾਡੇ ਗੁਰਦੁਆਰਾ ਬੜੂ ਸਾਹਿਬ ਤੋਂ ਭਾਜੀ ਸਿਮਰਨ ਜੀ ਆੜੇ ਖੜੇ ਨੇ। ਇਹ ਜਿਹੜੇ ਆ ਜਿਹੜੇ ਡੰਗਰਾਂ ਦੇ ਇਲਾਜ ਵਾਸਤੇ ਮੈਡੀਕਲ ਟੀਮਾਂ ਇਹਨਾਂ ਕੋਲ ਬਿਲਕੁਲ ਤਿਆਰ ਨੇ। ਨਾਲ ਦੀ ਨਾਲ ਇਹ ਵੀ ਆਪਣੀ ਸੇਵਾ ਇਹਨਾਂ ਵੀਰਾਂ ਦੇ ਨਾਲ ਕਰ ਰਹੇ ਨੇ ਤੇ ਬੜਾ ਸਹਿਯੋਗ ਆ ਸਾਰਿਆਂ ਦਾ। ਅਸੀਂ ਸਾਰੇ ਵੀ ਜਿਹੜੇ ਆ ਇਲਾਕਾ ਨਿਵਾਸੀ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਵੀਰਾਂ ਨੂੰ, ਐਨ I N R I ਵਾਲੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਮਾਲਕ ਦੀ ਕਿਰਪਾ ਨਾਲ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਇੱਧਰ ਥੋੜਾ ਦੇ ਦੇ।
ਭਾਜੀ, ਇੱਕ ਬੋਰਾ ਦੇ ਦਿਓ ਇਹਨੂੰ, ਇਹਨੂੰ ਦੇ ਦਿਓ ਇੱਕ ਬੋਰਾ ਤੇ ਇੱਕ ਇਹਨਾਂ ਨੂੰ ਦੇ ਦਿਓ।
ਬਸ ਬਸ, ਚਲੋ ਹੁਣ, ਚਲੋ ਚਲੋ ਜੀ, ਚਲੋ। ਉਹ ਰੱਖ ਦੇ ਹੁਣ।